ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਮੈਂ ਆਪ ਜੀ ਦਾ ਦਾਸ ਵੀਰ ਮੁਕੇਸ਼ ਲਾਡੀ, ਭਗਵਾਨ ਵਾਲਮੀਕੀ ਕੀਰਤਨੀ ਜਥਾ ਜਮਸ਼ੇਰ ਖਾਸ ਵਾਲੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਨਾਲ ਇੱਕ ਖੁਸ਼ੀ ਵਾਲੀ ਗੱਲ ਸਾਂਝੀ ਕਰਨਾ ਚਾਹੁੰਦਾ ਔਰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਜੋ ਆਪ ਸਭ ਸੰਗਤਾਂ ਦੀਆਂ ਦੁਆਵਾਂ ਔਰ ਆਪ ਜੀ ਦੇ ਸਹਿਯੋਗ ਦੇ ਨਾਲ ਜੋ ਅਸੀਂ ਪਿੰਡ ਜਮਸ਼ੇਰ ਖਾਸ ਦੇ ਵਿੱਚ ਹਫ਼ਤਾਵਾਰੀ ਸਤਸੰਗ ਸ਼ੁਰੂ ਕੀਤਾ, ਉਹ ਸਤਸੰਗ ਇਸ ਵੇਲੇ ਸੌ ਜੋ ਸਤਸੰਗ ਸਾਡੇ ਪੂਰੇ ਹੋਣ ਜਾ ਰਹੇ ਆ, ਜੋ ਸੌ ਸਤਸੰਗ ਦੀ ਅਸੀਂ ਮੰਜ਼ਿਲ ਤੱਕ ਅਸੀਂ ਪਹੁੰਚਣ ਜਾ ਰਹੇ ਹਾਂ, ਇਹ ਸਭ ਆਪ ਰੱਬ ਰੂਪੀ ਸੰਗਤਾਂ ਦੀਆਂ ਦੁਆਵਾਂ ਔਰ ਆਪ ਜੀ ਦੇ ਪਿਆਰ ਸਦਕਾ ਹੋਣ ਜਾ ਰਿਹਾ ਹੈ। ਔਰ ਸਾਧ ਸੰਗਤ ਜੀ, ਇਹ ਸੌਵਾਂ ਸਤਸੰਗ ਹੈ, ਉਹ ਅਸੀਂ ਇੱਕ ਅਪ੍ਰੈਲ ਦਿਨ ਮੰਗਲਵਾਰ ਪਿੰਡ ਜਮਸ਼ੇਰ ਖਾਸ Manila Resorts ਦੇ ਵਿੱਚ ਬਹੁਤ ਹੀ ਵਿਸ਼ਾਲ ਮਹਾਨ ਸਤਸੰਗ ਸਮਾਗਮ ਕਰਵਾਉਣ ਜਾ ਰਹੇ ਹਾਂ। ਔਰ ਸੰਗਤ ਜੀ, ਇਹ ਜਿੱਥੋਂ ਤੱਕ ਵੀਡੀਓ ਜਾਵੇ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਸਤਸੰਗ ਦੇ ਵਿੱਚ ਆਪਣੇ ਪਰਿਵਾਰ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਨੀ। ਔਰ ਜਿਹੜੇ ਇੰਡੀਆ ਵਿੱਚ ਬੈਠੇ ਵੀਰ ਆ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਭ ਨੇ ਇੱਕ ਤਰੀਕ ਦੀ ਛੁੱਟੀ ਕਰਨੀ ਹੈ। ਔਰ ਜਿਹੜੇ ਐਨ ਆਰ ਆਈ ਵੀਰ ਸਾਡੇ ਇਸ ਵਿਦੇਸ਼ ਵਿੱਚ ਬੈਠੇ ਨੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਇਹ ਸਤਸੰਗ ਤੁਸੀਂ M L Music Live T V ਤੇ ਜ਼ਰੂਰ ਤੁਸੀਂ ਦੇਖਣਾ। ਔਰ ਆਪ ਜੀ ਦੇ ਚਰਨਾਂ ਵਿੱਚ ਇੱਕ ਹੋਰ ਬੇਨਤੀ ਹੈ, ਖਾਸ ਕਰਕੇ ਐਨ ਆਰ ਆਈ ਵੀਰਾਂ ਦੇ ਚਰਨਾਂ ਵਿੱਚ, ਕਿ ਇਸ ਸਤਸੰਗ ਵਿੱਚ ਆਪਣਾ ਵਡਮੁੱਲਾ ਯੋਗਦਾਨ ਜ਼ਰੂਰ ਪਾਓ, ਕਿਉਂਕਿ ਇਹ ਜੋ ਸਤਸੰਗ ਹੈ ਇਹ ਬੜਾ ਵਿਸ਼ਾਲ ਸਤਸੰਗ ਹੋਣ ਜਾ ਰਿਹਾ ਹੈ ਔਰ ਇਸ ਦਾ ਜੋ ਬਜਟ ਹੈ ਉਹ ਵੀ ਬਹੁਤ ਵੱਡੇ ਲੈਵਲ ਤੇ ਹੈ। ਉਹ ਆਪ ਜੀ ਦੇ ਸਭ ਸਹਿਯੋਗ ਦੇ ਨਾਲ ਹੀ ਹੋਵੇਗਾ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋਵੇਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਤਸੰਗ ਵਿੱਚ ਪਹੁੰਚਣਾ ਵੀ ਹੈ, ਸਤਸੰਗ ਵਿੱਚ ਪਹੁੰਚ ਕੇ ਸਤਸੰਗ ਦਾ ਲਾਹਾ ਲੈਣਾ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸਾਹਿਬ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।